ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਦੇਸੀ ਮਸ਼ੀਨ ਦਿਖਾਉਣੀ ਆ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਸੋਸਨ ਮਸ਼ੀਨ ਦਾ ਪ੍ਰਯੋਗ ਘਰਾਂ ਦੇ ਵਿੱਚ ਕੀਤਾ ਜਾਂਦਾ ਸੀ ਸੋ ਅੱਜ ਤੁਹਾਨੂੰ ਇਹ ਪ੍ਰਾਣੀ ਚੀ ਦਿਖਾਵਾਂਗਾ ਸੋ ਵੀਡੀਓ ਮੈਂਡ ਤੱਕ ਕਰ ਜ਼ਰੂਰ ਦੇਖਣਾ ਹੋ ਸਕੇ ਆ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ ਚਲੋ ਦਿਖਾਉਣਾ ਤੁਹਾਨੂੰ ਇੱਕ ਹੋਰ ਪ੍ਰਾਣੀ ਮਸ਼ੀਨ ਲਓ ਜੀ ਦੇਖੋ ਇਹ ਉਹ ਦੇਸੀ ਮਸ਼ੀਨ ਜੋ ਪੁਰਾਣੇ ਵੇਲੇਾਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਇਹਨੂੰ ਉਖਲੀ ਮੋਲਾ ਕਹਿੰਦੇ ਨੇ ਇਹ ਮਸ਼ੀਨ ਪੁਰਾਣੇ ਪੰਜਾਬ ਦੇ ਹਰ ਘਰ ਵਿੱਚ ਜ਼ਰੂਰ ਹੁੰਦੀ ਦੀ ਓਖਲੀ ਦਾ ਜਿਹੜਾ ਅਸਲੀ ਰੂਪ ਹੁੰਦਾ ਸੀ ਉਹ ਇੱਕ ਮਾਤਰ ਧਰਤੀ ਵਿੱਚ ਟੋਆ ਹੁੰਦਾ ਸੀ ਭਾਵੇਂ ਲੱਕੜ ਦੀਆਂ ਵੀ ਓਖਲੀਆਂ ਮਿਲ ਜਾਂਦੀਆਂ ਸਨ ਜਿਸ ਤਰ੍ਹਾਂ ਦੀਆਂ ਤੁਸੀਂ ਇਹ ਸਾਹਮਣੇ ਪਈ ਦੇਖ ਰਹੇ ਹੋ ਤੇ ਇਸੇ ਤਰ੍ਹਾਂ ਦੀਆਂ ਪੱਥਰ ਦੀਆਂ ਬਣੀਆਂ ਹੋਈਆਂ ਵੀ ਉਖੜੀਆਂ ਮਿਲ ਜਾਂਦੀਆਂ ਦੀ ਇਹ ਦੋਨੋਂ ਉਖੜੀਆਂ ਪੱਥਰ ਤੇ ਲੱਕੜੀ ਦੀਆਂ ਸੌਖ ਮੁਤਾਬਕ ਧੁੱਪੇ ਸ਼ਾਮੇ ਕਰ ਲਈਆਂ ਜਾਂਦੀਆਂ ਦੀ ਇਹਨਾਂ ਨੂੰ ਧੁੱਪੇ ਜਾਵੇਂ ਕਰਕੇ ਕੰਮ ਕੀਤਾ ਜਾਂਦਾ ਸੀ ਪਰ ਸਭ ਤੋਂ ਜੋ ਭਰੋਸੇਯੋਗ ਉਖੜੀ ਹੁੰਦੀ ਸੀ ਉਹ ਜਿਹੜੀ ਧਰਤੀ ਦੇ ਵਿੱਚ ਬਣੀ ਹੁੰਦੀ ਦੀ ਪੁੱਟੀ ਹੁੰਦੀ ਦੀ ਉਹ ਉਖੜੀ ਹੁੰਦੀ ਸੀ ਜਿਹੜੀਆਂ ਉਖੜੀਆਂ ਲੱਕੜੀ ਦੀਆਂ ਬਣੀ ਆਉਂਦੀਆਂ ਸੀ ਜਾਂ ਫਿਰ ਪੱਥਰ ਦੀਆਂ ਬਣੀ ਹੁੰਦੀਆਂ ਸੀ ਉਹਨਾਂ ਉੱਤੇ ਖਲੋ ਕੇ ਕੰਮ ਕੀਤਾ ਜਾਂਦਾ ਸੀ ਪਰ ਜਿਹੜੀ ਖਲੋਕੇ ਜਿਸ ਤਰ੍ਹਾਂ ਤੁਸੀਂ ਸਾਹਮਣੇ ਪਈ ਰਹੇ ਦੇਖ ਰਹੇ ਹੋ ਜਦੋਂ ਇਹਨਾਂ ਤੇ ਕੋਈ ਦਾਣੇ ਵਗੈਰਾ ਕੁੱਟਦੇ ਦੀ ਤਾਂ ਉਹ ਦਾਣੇ ਸਾਰੇ ਵਿੜੇ ਵਿੱਚ ਖਿਲਰ ਜਾਂਦੇ ਦੀ ਜਦੋਂ ਕਿ ਧਰਤੀ ਵਿੱਚ ਜਿਹੜੀ ਉਖੜੀ ਪੱਟੀ ਹੁੰਦੀ ਦੀ ਉਹਦੇ ਦਾਣੇ ਦੂਰ ਨਹੀਂ ਦੀ ਜਾਂਦੇ ਉਖੜੀ ਦੇ ਕੰਡੇ ਦੇ ਨਾਲ ਹੀ ਰਹਿੰਦੇ ਹੁੰਦੇ ਦੀ ਇਹਨਾਂ ਜਿਹੜੀਆਂ ਔਖੜੀਆਂ ਹੁੰਦੀਆਂ ਦੀ ਇਹਨਾਂ ਵਿੱਚ ਅਨਾਜਾਂ ਦਾ ਪੀਣ ਕੀਤਾ ਜਾਂਦਾ ਸੀ ਜੇ ਕਣਕ ਵਿੱਚ ਮਿੱਟੀ ਹੁੰਦੀ ਤਾਂ ਪਹਿਲਾਂ ਔਖੜੀ ਵਿੱਚ ਸੜ ਕੇ ਫਿਰ ਸੱਟ ਕੇ ਪੀਠੀ ਜਾਂਦੀ ਦੀ ਜਦ ਝੋਨੇ ਹੋਣ ਲੱਗੇ ਤਾਂ ਇਸ ਦੇ ਚੌਲ ਔਖੜੀਆਂ ਵਿੱਚ ਹੀ ਸੜ ਕੇ ਕੱਢੇ ਜਾਂਦੇ ਸੀ ਚੱਕੀ ਅਤੇ ਮੋਹਲੇ ਦਾ ਕੰਮ ਬਹੁਤ ਹੀ ਸਖਤ ਹੁੰਦਾ ਸੀ ਪਰ ਇਹ ਚੱਕੀ ਨਾਲੋਂ ਥੋੜਾ ਘੱਟ ਮੁਸ਼ਕਲ ਹੁੰਦਾ ਸੀ ਜਿਹੜਾ ਚੁਖਲੀ ਮੋਹਲੇ ਨਾਲ ਕੀਤਾ ਜਾਂਦਾ ਸੀ ਪਰ ਸਹੀ ਕੰਮ ਇਹ ਵੀ ਜਾਣਦਾ ਝੋਨਾ ਛੜਨਾ ਬੜਾ ਔਖਾ ਕੰਮ ਹੁੰਦਾ ਸੀ ਹਜ਼ਾਰ ਰਿਆਰ ਮੋਲੇ ਮਾਰ ਕੇ ਤਾਂ ਹੀ ਚੌਲ ਨਿਕਲਦੇ ਹੁੰਦੇ ਸੀ ਇਹਨਾਂ ਔਖੜੀਆਂ ਵਿੱਚ ਛੋਲੇ ਤੇ ਤੂੜੀ ਕੁੱਟ ਕੇ ਮੱਝਾਂ ਨੂੰ ਪਾਏ ਜਾਂਦੇ ਸੀ ਇਹ ਕੰਮ ਵੀ ਇਹਨਾਂ ਕੁਲੇ ਮੋੜਿਆਂ ਨਾਲ ਕੀਤਾ ਜਾਂਦਾ ਸੀ। ਸੋ ਸਨ ਜਦੋਂ 55 52 ਵਿੱਚ ਝੋਨਾ ਹੋਣ ਲੱਗਿਆ ਉਦੋਂ ਕਿਧਰੇ ਵੀ ਚੌਲ ਕੱਢਣ ਵਾਲੀਆਂ ਮਸ਼ੀਨਾਂ ਨਹੀਂ ਹੁੰਦੀਆਂ। ਇਸ ਲਈ ਚੌਲ ਉਖੜੀ ਰਾਹੀਂ ਕੱਢੇ ਜਾਂਦੇ ਸੀ। ਮੋਲਾ ਜਿਹੜਾ ਹੁੰਦਾ ਸੀ ਜਿਵੇਂ ਇਸ ਤਰ੍ਹਾਂ ਸਾਹਮਣੇ ਪਿਆ ਦੇਖ ਰਹੇ ਹੋ ਤੁਸੀਂ ਇਹ 4 ਕਫਟ ਲੰਬਾ ਹੁੰਦਾ ਸੀ 4 ਕਫਟ ਲੰਬਾ ਪੀਸ ਹੁੰਦਾ ਸੀ ਇਹ ਜੋ ਕਿ ਆਮ ਕਰਕੇ ਕਾਲੀ ਟਾਲੀ ਦਾ ਬਣਾਇਆ ਜਾਂਦਾ ਸੀ ਇਹ ਭਾਰਾ ਹੁੰਦਾ ਸੀ ਇਸ ਨੂੰ ਵਿਚਕਾਰੋਂ ਰੰਦ ਕੇ ਪਤਲਾ ਕਰ ਲਿਆ ਜਾਂਦਾ ਸੀ ਜੇ ਸਿੱਧਾ ਤੁਸੀਂ ਦੇਖ ਰਹੇ ਹੋ ਵਿਚਾਲੇ ਔਰੰਦ ਗੇ ਪਤਲਾ ਕੀਤਾ ਹੋਇਆ ਤਾਂ ਕਿ ਇਹ ਹੱਥ ਵਿੱਚ ਆ ਸਕੇ ਇਸ ਲਈ ਇਹਨੂੰ ਵਿਚਾਲੇੋਂ ਪਤਲਾ ਕੀਤਾ ਜਾਂਦਾ ਸੀ ਇਸ ਦਾ ਇੱਕ ਪਾਸਾ ਮੋਟਾ ਹੁੰਦਾ ਸੀ ਜਿਸ ਤਰ੍ਹਾਂ ਤੁਸੀਂ ਅੱਲੇ ਮੈਂ ਦੇਖ ਰਹੇ ਹੋ ਤੁਸੀਂ ਸੋਏ ਦੀ ਮੋੜੇ ਦੀ ਬਣਤਰ ਇਹ ਇਹ ਰਹੀ ਮੋਖਲੀ ਦੀ ਬਣਤਰ ਹੁੰਦੀ ਦੀ ਉਹ ਤੁਸੀਂ ਉਹ ਵੀ ਦੇਖ ਰਹੇ ਹੋ ਸਾਹਮਣੇ ਪਿਆ ਇੱਕ ਲੱਕੜੀ ਦੇ ਪੀਸ ਵਿੱਚੋਂ ਵੱਡਾ ਸਾਰਾ ਗੋਲ ਪੀਸ ਹੁੰਦਾ ਈ ਲੱਕੜੀ ਦਾ ਉਹਦੇ ਵਿਚਾਲੇ ਨੂੰ ਖਾਲੀ ਕਰਕੇ ਇਹ ਓਖਲੀ ਬਣਾਈ ਜਾਂਦੀ ਸੀ ਤੇ ਉੱਪਰ ਇੱਕਾ ਲੋਹੇ ਦਾ ਰਿੰਗ ਪਾਇਆ ਜਾਂਦਾ ਸੀ ਆਕੇ ਪਰੋਂ ਉਖੜੀ ਉਖਰੇ ਦਾ ਟੁੱਟੇ ਨਾਲ ਉਪਰੋਂ ਸੋ ਉਖੜੀ ਦੇ ਸਬੰਧ ਨਾਲ ਸੰਬੰਧਤ ਤੁਹਾਨੂੰ ਇੱਕ ਮੁਹਾਵਰਾ ਵੀ ਸੁਣਾ ਦਿੰਦਾ ਜਿੰਨੇ ਕਹਿੰਦੇ ਹੁੰਦੇ ਨੇ ਉਖੜੀ ਵਿੱਚ ਸਿਰ ਦਿੱਤਾ ਫਿਰ ਮੋੜਿਆਂ ਦਾ ਕੀ ਡਰ ਸੋ ਇਸੇ ਉਖੜੀ ਮੋੜੇ ਤੋਂ ਇਹ ਕਹਾਵਤ ਬਣੀ ਹੋਈ ਆ ਅੱਜ ਦੇ ਪੰਜਾਬ ਵਿੱਚ ਕਿਸੇ ਵੀ ਘਰ ਵਿੱਚ ਓਖੜੀ ਜਾਂ ਮੋੜਾ ਨਹੀਂ ਦਿਸਦਾ ਪਰ ਇਹ ਓਖੜੀ ਮੋੜਾ ਸਾਡੇ ਵਿਰਸੇ ਦੀ ਅਮੁੱਲ ਵਸਤ ਜ਼ਰੂਰ ਹੈ ਜਿਸ ਦੀ ਕਿ ਹਰ ਘਰ ਨੂੰ ਲੋੜ ਹੁੰਦੀ ਸੀ ਸੋ ਇਹ ਓਖੜੀ ਮੋੜਾ ਵੀ ਅੱਜਕੱਲ ਘਰਾਂ ਵਿੱਚੋਂ ਅਲੋਪ ਹੋ ਗਿਆ ਏ ਜਿਸ ਦੇ ਕੇ ਬਰਾਸਤੀ ਮਿਊਜ਼ੀਅਮ ਵਿੱਚ ਹੀ ਦੇਖਣ ਨੂੰ ਮਿਲਦੇ ਹਨ ਸੋ ਅੱਜ ਤੁਹਾਨੂੰ ਇਹ ਹੀ ਪੁਰਾਣੀ ਜੀ ਦਿਖਾਉਣੀ ਦੀ ਇਹ ਪੁਰਾਣੀ ਮਸ਼ੀਨ ਦਿਖਾਉਣੀ ਦੀ ਜੋ ਪੁਰਾਣੇ ਵੇੜਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਸੀ ਜਾਂਦੀ ਸੀ ਅਗਲੀ ਵੀਡੀਓ ਵਿੱਚ ਤੁਹਾਨੂੰ ਹੋਰ ਕੋਈ ਪ੍ਰਾਣੀ ਕੀ ਦਿਖਾਵਾਂਗਾ ਆਉਣ ਵਾਲੀਆਂ ਵੀਡੀਓ ਨੂੰ ਵੀ ਜ਼ਰੂਰ ਦੇਖਣਾ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੋ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ ਕਿਸੇ ਦਿਨ ਫੇਰ ਹੋਰ ਵੀਡੀਓ ਲੈ ਕੇ ਆਜੇ ਰਹੂਗਾ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ